100 ਦਾ ਪੈਗ ਪੁਗ ਲਾ ਲਈਦਾ ਫਿਰ।
ਪਛਤਾਉਂਦੇ ਆ ਜੀ ਅਸੀਂ ਆਪਣੇ ਆਪ ਨੂੰ ਲਾ ਕੇ ਜੀ, ਪਰ ਛੱਡ ਨਹੀਂ ਹੁੰਦਾ ਜੀ, ਕੀ ਕਰੀਏ। ਨਹੀਂ ਸਰ, ਅੱਜ ਤੋਂ ਬਾਅਦ ਸਰ ਮੈਨੂੰ ਮਤਲਬ ਨਸੀਹਤ ਮਿਲ ਗਈ ਜੀ, ਅੱਜ ਤੋਂ ਬਾਅਦ ਕਦੀ ਵੀ ਨਹੀਂ ਸਰ ਇੱਦਾਂ ਦਾ ਕੰਮ ਕਰੂੰਗਾ ਜੀ।
ਸਰ ਬਹੁਤ ਜ਼ਿਆਦਾ ਸਰ ਜੁੱਤੀਆਂ ਪੇ ਕੰਮ ਹੋਇਆ ਸਰ। ਮੇਰੀ ਮੈਰਿਜ ਹੋਈ ਹੈ, ਦੋ ਬੱਚੇ ਆ ਮੇਰੇ।
ਤੇ ਸ਼ਰਮ ਤੁਹਾਨੂੰ ਤਾਂ ਵੀ ਨਹੀਂ ਆਉਂਦੀ ਨਾ?
ਸਰ।
ਮਹੰਤ ਦਸ਼ਮੇਸ਼ ਨਗਰ, ਗਲੀ ਨੰਬਰ ਡਗਾਣਾ ਰੋਡ ਅਸੀਂ ਰਹਿਣ ਵਾਲੇ ਆ। ਸਾਡੇ ਪੜੋਸ ਦੇ ਮੁੰਡੇ ਤਿੰਨ ਚੱਲਦੇ ਆ, ਬੜੇ ਗੰਦੇ ਗੰਦੇ ਟੌਰਚਰ ਕਰਦੇ ਆ। ਅੱਜ ਵੀ ਮੇਰੀ ਮੰਮੀ ਨੇ ਉਹਨਾਂ ਨੂੰ ਬੁਲਾਇਆ, ਸਮਝਾਇਆ ਕਿ ਪੁੱਤ ਤੁਸੀਂ ਇਹ ਕੀ ਕਰਦੇ ਪਏ। ਮੇਰੀ ਮੰਮੀ ਨੂੰ ਉਹਨਾਂ ਨੇ ਬਹੁਤ ਬੁਰੇ ਬੁਰੇ ਲਫ਼ਜ਼ ਬੋਲੇ। ਜਦੋਂ ਉਹਨਾਂ ਨੂੰ ਮੈਂ ਸਮਝਾਇਆ, ਮੈਂ ਉਹਨਾਂ ਨੂੰ ਘਰੋਂ ਕੱਢਣ ਗਈ ਆ, ਬੋਲਣ ਗਈ ਆ, ਉਹਨਾਂ ਦੇ ਰੂਮ ਦੇ ਵਿੱਚ ਉਹਨਾਂ ਦੇ ਵਿੱਚ ਚਿੱਟਾ, ਇੰਜੈਕਸ਼ਨ, ਹੋਰ ਕਾਫੀ ਸਾਰੀਆਂ ਚੀਜ਼ਾਂ ਸੀਗੀਆਂ, ਮੋਬਾਈਲ ਵਗੈਰਾ। ਤੇ ਜਦੋਂ ਹੁਣ ਇੱਥੋਂ ਦੇ ਦੌੜ ਕੇ ਲੰਘੇ ਆ, ਮੋਟਰਸਾਈਕਲ ਚੋਰੀ ਦੇ, ਤਿੰਨ ਮੋਟਰਸਾਈਕਲ ਚੋਰੀ ਦੇ, ਐਕਟਿਵਾ ਚੋਰੀ ਦੀ, ਫਿਰ ਇੱਥੋਂ ਚੁੱਕ ਕੇ ਦੌੜ ਗਏ ਆ। ਜਾਂਦੇ ਜਾਂਦੇ ਧਮਕੀਆਂ ਦੇ ਕੇ ਗਏ, ਤੁਹਾਡੇ ਰਿਵਾਲਵਰ ਗੋਲੀਆਂ ਮਰਵਾਵਾਂਗੇ, ਤੁਹਾਡੇ ਅਸੀਂ ਖੰਡੇ ਮਰਵਾਵਾਂਗੇ, ਤੁਹਾਡੇ ਕਿਰਪਾਨਾਂ ਮਰਵਾਵਾਂਗੇ। ਅਸੀਂ ਇਸ ਘਰ ਦੇ ਵਿੱਚ ਦੋ ਮੇਰੇ ਤੇ ਹੈ ਨੀਗਾ। ਇਹ ਮੁੰਡੇ ਬਿਲਕੁਲ ਚਿੱਟਾ ਨਸ਼ਾ ਵੇਚਦੇ ਕਰਦੇ, ਬੁਰੇ ਕੰਮ ਕਰਦੇ ਆ ਇਹ।
ਜਿਹੜੇ ਦੋ ਮੁੰਡੇ ਫੜੇ, ਇਹ ਕੌਣ ਨੇ?
ਇਹ ਦੋ ਮੁੰਡੇ ਕਹਿੰਦੇ ਪਏ ਅਸੀਂ ਖਾਨਪੁਰ ਦੇ ਆ, ਪਤਾ ਨਹੀਂ ਕਿਹੜੇ ਦੇ ਆ। ਇੱਕ ਇਹਨਾਂ ਦੇ ਨਾਲ ਆ ਬਜ਼ੁਰਗ ਵੀ ਰਲੀ ਹੋਈ ਆ ਜਿਹੜੀ ਅੰਦਰ ਬੈਠੀ, ਬੇਸ਼ੱਕ ਤੁਸੀਂ ਜਾ ਕੇ ਦੇਖ ਸਕਦੇ ਹੋ। ਇਹ ਅੰਦਰ ਕਮਰੇ ਦੇ ਵਿੱਚ ਬੈਠੀ ਹੈ, ਬੁੜੀ ਨੇ ਉਹਨਾਂ ਨੂੰ ਦੜਾਇਆ। ਮੇਰੇ ਕੋਲ ਵੀਡੀਓ ਪਈ, ਮੈਂ ਪ੍ਰੂਫ ਕਰ ਸਕਦੀ ਆ। ਉਹ ਵੀਡੀਓ ਦੇ ਵਿੱਚ ਮੁੰਡਾ ਪਿੱਛੋਂ ਦੀ ਬੈਕ ਸਾਈਡ ਕੰਧ ਟੱਪ ਕੇ ਆਇਆ। ਫਿਰ ਉਹ ਅਸੀਂ ਜਦੋਂ ਅੰਦਰ ਦੇਖਣ ਗਏ, ਇਹਨੇ ਬੁੜੀ ਨੇ ਮੁੰਡੇ ਨੂੰ ਫਟਾਫਟ ਬਾਹਰ ਕੱਢ ਦਿੱਤਾ, ਸਾਨੂੰ ਵੀ ਧੱਕੇ ਦੇ ਕੇ ਬਾਹਰ ਕੱਢਿਆ। ਕਹਿੰਦੀ ਮੇਰਾ ਅੰਦਰ ਨੀਗਾ, ਇਹਦਾ ਪੋਤਾ ਅੰਦਰ ਹੀ ਸੀਗਾ।
ਪੁਲਿਸ ਨੂੰ ਫੋਨ ਕੀਤਾ?
ਅਸੀਂ ਪੁਲਿਸ ਨੂੰ ਫੋਨ ਕੀਤਾ, ਅਸੀਂ 2 ਵਜੇ ਦਾ ਫੋਨ ਕੀਤਾ ਆ, ਹੁਣ ਟਾਈਮ ਦੇਖ ਲਓ ਕਿੰਨਾ ਹੋ ਗਿਆ, 4 ਵੱਜ ਗਏ, ਹਜੇ ਤੱਕ ਕੋਈ ਨਹੀਂ ਆਇਆ। 112 ਨੰਬਰ ਤੇ ਵੀ ਫੋਨ ਕੀਤਾ, 100 ਨੰਬਰ ਤੇ ਵੀ ਫੋਨ ਕੀਤਾ, ਮਾਡਲ ਟਾਊਨ ਥਾਣੇ ਵੀ ਫੋਨ ਕੀਤਾ ਤੇ ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਹਾਂ, ਕੀ ਨਾਮ ਤੇਰਾ?
ਸਰ ਗੁਰਦੀਪ ਕੁਮਾਰ।
ਤੇ ਕੀ ਕਰਨਾ ਸੀ ਇੱਥੇ?
ਸਰ ਇੱਥੇ ਮੇਰਾ ਯਾਰ ਦੋਸਤ ਹੈ, ਇਹਨੂੰ ਮੈਂ ਕਿਹਾ ਸੀ ਸਮਾਨ ਲਾਉਣਾ ਤੇ ਕਹਿੰਦਾ ਮੇਰੇ ਕੋਲ 200 ਰੁਪਏ ਹੈਗਾ, 300 ਤੂੰ ਕਰ ਲਾ। ਮੈਂ ਇਹਨੂੰ ਦਿੱਤਾ 500 ਰੁਪਈਆ, ਅਸੀਂ ਸਮਾਨ ਲੈਣ ਆਏ ਸੀ ਤੇ ਮੈਂ ਕਿਹਾ ਜਾਣਾ ਕਿੱਥੇ? ਕਹਿੰਦਾ ਇੱਥੇ ਇੱਧਰ ਨੂੰ ਜਾਣਾ, ਇਹ ਦਸ਼ਮੇਸ਼ ਨਗਰ ਗੁਰਦੁਆਰੇ ਕੋਲ। ਚਲੋ ਮੈਂ ਕਿਹਾ ਠੀਕ ਆ। ਇਹਨਾਂ ਆਇਆ ਸਕੂਟੀ ਤੇ ਇੱਧਰ ਦੀਦੀ ਨੂੰ ਨਹੀਂ ਆਏ ਸੀ ਤੇ ਇਹਨਾਂ ਨੇ ਫੜ ਲਿਆ ਸਾਨੂੰ।
ਉਹ ਜਿਹਨਾਂ ਕੋਲ ਲੈਣਾ ਸੀ ਉਹ ਨੱਠ ਗਏ?
ਉਹ ਮੁੰਡੇ, ਇਸ ਮੁੰਡੇ ਨੂੰ ਪਤਾ, ਇਹਦੇ ਥਰੂ ਗੱਲਬਾਤ ਹੋਈ ਸੀ ਸਾਰੀ ਜੀ ਇਸ ਮੁੰਡੇ ਦੇ।
ਫੋਨ ਕਰਕੇ ਆਏ ਸੀ ਤੁਸੀਂ ਇੱਥੇ?
ਹਾਂਜੀ, ਇਸ ਮੁੰਡੇ ਨੇ ਗੱਲ ਕਾਲ ਕੀਤੀ।
ਸਮਾਨ ਦੇ ਦਿੱਤਾ ਕਿ ਨੱਠ ਗਏ ਉਹ?
ਉਹ ਇਸ ਮੁੰਡੇ ਨੇ ਦਿੱਤਾ, ਇਸ ਮੁੰਡੇ ਨੇ ਕਾਲ ਕੀਤੀ, ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ।
ਨਹੀਂ, ਕਦੋਂ ਤੋਂ ਪੀ ਰਹੇ ਤੁਸੀਂ?
ਦਿੱਤਾ ਨਹੀਂ ਜੀ ਉਹਨੇ। ਮੈਨੂੰ ਤੇ 6 ਮਹੀਨੇ ਹੋਏ ਜੀ, ਮੈਨੂੰ ਜੋ ਪੀਣ ਲੱਗਾ ਜੀ ਮੈਂ।
ਪੀਣਾ ਮਤਲਬ ਜ਼ਰੂਰੀ ਹੁੰਦਾ ਤੁਹਾਨੂੰ ਲੱਗਦਾ?
ਨੋ ਸਰ।
ਤੇ ਕਿੰਨਾ ਪੈਸੇ ਖਰਚਦੇ ਰੋਜ਼ ਦਾ ਇਹ?
ਸਰ ਉਹ ਦਿਨ ਜੀ ਹਫਤੇ ਪਿੱਛੇ ਸਰ ਮੈਂ ਪੀਣਾ ਹੈ, ਕਰੀ ਹਫਤੇ ਇੱਕ ਜਾਂ ਦੋ ਵਾਰੀ ਪੀਣਾ।
ਨਹੀਂ, ਮਤਲਬ ਮਰਨਾ ਜ਼ਰੂਰੀ ਹੈ ਮਤਲਬ ਪੀ ਕੇ ਨਾ ਹੈ?
ਨੋ ਸਰ। 100 ਦਾ ਪੈਗ ਪੁਗ ਲਾ ਲਈਦਾ ਫਿਰ ਅੱਜ ਛੁੱਟੀ ਸੀ ਕਹਿੰਦਾ ਮੈਨੂੰ ਤੇ ਕਹਿੰਦਾ ਪੀਣਾ।
ਹਾਂ, ਪਿੰਡ ਕਿਹੜਾ ਆਪਣਾ?
ਸਰ ਪਿੰਡਰ ਤੋਂ ਖਾਨਪੁਰ।
ਹੁਣ ਜੇ ਘਰਦਿਆਂ ਨੂੰ ਪਤਾ ਲੱਗੂ ਕਿੰਨਾ ਬੇਇੱਜ਼ਤੀ ਮਹਿਸੂਸ ਹੋਊਗੀ ਘਰਦਿਆਂ ਦੀ,
ਸਰ ਬਹੁਤ ਜ਼ਿਆਦਾ ਸਰ ਜੁੱਤੀਆਂ ਪੇ ਕੰਮ ਹੋਇਆ ਸਰ। ਮੇਰੀ ਮੈਰਿਜ ਹੋਈ ਹੈ, ਦੋ ਬੱਚੇ ਆ ਮੇਰੇ।
ਤੇ ਫਿਰ ਸ਼ਰਮ ਤੁਹਾਨੂੰ ਤਾਂ ਵੀ ਨਹੀਂ ਆਉਂਦੀ ਨਾ?
ਸਰ।
ਬੱਚਿਆਂ ਦੀ ਜ਼ਿੰਦਗੀ ਕੌਣ ਦੇਖੋ ਬਾਅਦ ਰੁਲ ਗਏ ਜੇ ਤੁਹਾਡੇ ਹੈ ਨਸ਼ਿਆਂ ਦੇ ਨਾਲ ਲੱਗ ਕੇ। ਇਹ ਛੱਡਣਾ ਚਾਹੁੰਦੇ ਆ, ਸਰਕਾਰ ਕਰ ਰਹੀ ਹੈ ਉਪਰਾਲਾ ਕਿ ਤੁਸੀਂ ਛੱਡ ਸਕਦੇ ਆ।
ਕੀ ਲੱਗਦਾ, ਛੱਡ ਸਕਦੇ ਕਿ ਨਹੀਂ?
ਬਿਲਕੁਲ ਸਰ, ਛੱਡ ਸਕਦੇ ਜੀ।
ਹਾਂ।
ਸਭ ਦਾ ਪੈਕ ਲਾਉਣੇ ਤਾਂ ਛੱਡ ਸਕਦੇ ਆ ਜੀ।
ਤੇਰਾ?
ਮੇਰਾ ਨਾਮ ਅਰੁਣ ਕੁਮਾਰ ਹੈ ਜੀ।
ਕਿੱਥੇ ਰਹਿਣਾ?
ਹਰਦੋ ਖਾਨਪੁਰ ਪਿੰਡ ਆ ਜੀ।
ਕੀ ਕਰਦਾ ਕੰਮ?
ਹਾਰਡਵੇਅਰ ਦੀ ਦੁਕਾਨ ਤੇ ਕੰਮ ਕਰਦਾ ਜੀ।
ਇਹ ਨਸ਼ਾ ਕਦੋਂ ਤੋਂ ਕਰ ਰਿਹਾ ਤੂੰ?
ਮੈਨੂੰ ਜੀ 2-4 ਮਹੀਨੇ, 2 ਕੁ ਮਹੀਨੇ ਹੋਏ ਆ ਜੀ ਉੱਦਾਂ ਹਜੇ ਤੇ, ਬਸ ਉੱਦਾਂ ਡੇਲੀ ਨਹੀਂ ਲਾਉਂਦਾ ਜੀ ਮੈਂ, ਕਦੀ ਕਿਤੇ ਮਤਲਬ ਆਪਣਾ ਕਰੀਦਾ ਜੀ।
ਤਾਂ ਹੁਣ ਮੁਹੱਲੇ ਵਾਲਿਆਂ ਨੇ ਤੁਹਾਨੂੰ ਦੋਨਾਂ ਨੂੰ ਫੜ ਲਿਆ ਹੈ। ਕੀ ਚੱਕਰ ਪਿਆ ਸੀ ਇੱਥੇ ਤੁਹਾਨੂੰ? ਤੁਸੀਂ ਲੈਣਾ ਸੀ?
ਹਾਂਜੀ, ਮੈਂ ਉਹ ਮੁੰਡੇ ਨੂੰ ਫੋਨ ਕੀਤਾ ਸੀਗਾ ਜੀ, ਉਹ ਕਹਿੰਦਾ ਘਰੇ ਘਰੇ ਆ ਜਾ ਮਤਲਬ ਲੈਣ। ਉਹਨੇ ਮੈਨੂੰ ਘਰ ਦਿਖਾਇਆ ਸੀਗਾ ਆਪਣਾ, ਕਹਿੰਦਾ ਘਰੇ ਆ ਜਾ, ਤੇ ਮੈਂ ਘਰੇ ਆ ਕੇ ਦੇਖਿਆ ਉਹਨਾਂ ਦੇ ਜਿੰਦੇ ਕੁੰਡੇ ਲੱਗੇ ਪਏ ਸੀ, ਤਾਂ ਮੁਹੱਲੇ ਵਾਲਿਆਂ ਨੇ ਫਿਰ ਸਾਨੂੰ ਫੜ ਲਿਆ ਜੀ, ਕਹਿੰਦੇ ਰੋਕ ਲਿਆ, ਕਹਿੰਦੇ ਤੁਸੀਂ ਇੱਥੇ ਕੀ ਕਰਨ ਆਏ ਆ, ਏਦਾਂ ਉੱਦਾਂ ਜੀ। ਤਾਂ ਇਹਨਾਂ ਨੇ ਸਾਨੂੰ ਮਤਲਬ।
ਕੀ ਕੌਣ ਜਿਹੜਾ ਵੇਚਦਾ, ਕੀ ਨਾਮ ਉਹਦਾ?
ਉਹਦਾ ਨਾਮ ਭਾਈ ਉੱਦਾਂ ਤਾਂ ਸੁੱਖ ਸੁੱਖ ਕਹਿੰਦੇ ਆ, ਬਾਕੀ ਸਾਨੂੰ ਓਰੀਜਨਲ ਨਾਮ ਨਹੀਂ ਪਤਾ ਜੀ।
ਕਿੰਨੇ ਜਣੇ, ਕਿੰਨੇ ਬੰਦੇ ਸੀ ਇੱਥੇ?
ਦੋ ਤਿੰਨ ਜਣੇ ਹੁੰਦੇ ਆ ਜੀ। ਹਾਂਜੀ।
ਲਗਾਤਾਰ ਕਾਫੀ ਦੇਰ ਤੋਂ ਲੈ ਰਹੇ ਤੁਸੀਂ ਇੱਥੇ?
ਨਹੀਂ ਜੀ, ਹਜੇ 2 ਕੁ ਮਹੀਨੇ ਹੀ ਹੋਏ ਆ ਜੀ।
ਤੁਸੀਂ ਇੱਥੋਂ ਹੁਣ ਕਿੰਨੀ ਵਾਰ ਲੈਣ ਕੇ ਆਏ ਹੋ ਤੁਸੀਂ?
ਉੱਦਾਂ ਸਾਨੂੰ ਰੋਡ ਤੇ ਹੀ ਫੜਾਉਂਦੇ ਜੀ, ਅੱਜ ਘਰੇ ਪਹਿਲੀ ਵਾਰੀ ਆਏ ਜੀ।
ਅੱਛਾ, ਅੱਜ ਤਾਂ ਪਹਿਲੀ ਵਾਰ ਤਾਂ ਫੜ ਲਿਆ ਨਾ?
ਹਾਂਜੀ।
ਨਸ਼ਾ ਪੀਣਾ ਜ਼ਰੂਰੀ ਹੈ?
ਨਹੀਂ ਨਹੀਂ ਸਰ ਜੀ।
ਹਾਂ। ਜ਼ਿੰਦਗੀ ਇੰਨੇ ਸੋਹਣੇ ਤੁਸੀਂ ਹੈਗੇ ਸੁਨੱਖੇ ਹੈਗੇ।
ਉਹ ਸਰ ਆਪਾਂ ਤਾਂ ਪਛਤਾਉਂਦੇ ਆ ਜੀ ਅਸੀਂ ਆਪਣੇ ਆਪ ਨੂੰ ਲਾ ਕੇ ਜੀ, ਪਰ ਛੱਡ ਨਹੀਂ ਹੁੰਦਾ ਜੀ, ਹੁਣ ਕੀ ਕਰੀਏ।
ਨਹੀਂ, ਛੱਡ ਕਿਉਂ ਨਹੀਂ ਹੁੰਦਾ? ਸਭ ਕੁਝ ਛੱਡ ਹੋ ਜਾਂਦਾ, ਤੁਸੀਂ ਲਾਓ ਨਾ ਮਨ ਬਣਾਓ, ਸਭ ਕੁਝ ਛੱਡ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਇਹ ਕਿਸ ਚੱਕਰਾਂ 'ਚ ਪੈ ਗਏ ਦੱਸੋ, ਜ਼ਿੰਦਗੀ ਆਪਣੀ ਗਾਲ ਰਹੇ ਆ।
ਨਹੀਂ ਸਰ, ਅੱਜ ਤੋਂ ਬਾਅਦ ਸਰ ਮੈਨੂੰ ਮਤਲਬ ਨਸੀਹਤ ਮਿਲ ਗਈ ਜੀ, ਅੱਜ ਤੋਂ ਬਾਅਦ ਕਦੀ ਵੀ ਨਹੀਂ ਸਰ ਇਦਾਂ ਦਾ ਕੰਮ ਕਰੂੰਗਾ ਜੀ।
ਜੀ ਭਾਜੀ।
ਮੇਰਾ ਨਾਮ ਐਸਆਈ ਗੁਰਦੀਪ ਸਿੰਘ ਹੈ ਜੀ।
ਹਾਂਜੀ, ਜਿਹੜੇ ਅੱਜ ਹੋਇਆ ਇੱਥੇ ਕੀ ਨਸ਼ਾ ਵੇਚਦੇ ਪਏ, ਉਹਦੇ ਖਿਲਾਫ ਦਾ ਕੀ ਕਾਰਵਾਈ ਕਰਦੇ?
ਇਹ ਤਾਂ ਹੁਣ ਜਾ ਕੇ ਜੀ ਪੁੱਛ ਪੜਤਾਲ ਕਰਦੇ, ਪੁੱਛ ਪੜਤਾਲ ਤੋਂ ਬਾਅਦ ਹੀ ਪਤਾ ਲੱਗੂਗਾ।
ਜਿਹੜੇ ਮੁੰਡੇ ਫੜੇ ਆ ਤਾਂ ਇਹ ਦੱਸ ਰਹੇ ਕਿ ਲੈਣ ਆਏ ਸੀ, ਜਿਹੜੇ ਵੇਚਦੇ ਸੀ ਉਹ ਤਾਂ ਨੱਠ ਗਏ ਇੱਥੋਂ ਜਦੋਂ ਲੋਕਾਂ ਨੇ ਰੌਲਾ ਪਾਇਆ।
ਹਾਂਜੀ। ਹਾਂਜੀ, ਕੋਈ ਨਹੀਂ, ਇਹਨਾਂ ਤੋਂ ਹੁਣ ਪੁੱਛ ਪੜਤਾਲ ਕਰਕੇ ਜੀ ਦੇਖਦੇ, ਇੱਧਰ ਫਿਰ ਮਾਰਾਂਗੇ ਰੇਡ ਮਾਰਾਂਗੇ।
ਕਮਰੇ ਦੀ ਤਲਾਸ਼ੀ ਲਈ ਗਈ, ਕੁਛ ਮਿਲਿਆ?
ਨਹੀਂ, ਕਮਰੇ 'ਚ ਕੁਛ ਨਹੀਂ ਮਿਲਿਆ ਜੀ।
ਲੋਕੀ ਗਿਲਾ ਵੀ ਕਰਦੇ ਕਿ ਕੰਪਲੇਂਟ ਬੜੀ
ਕੰਪਲੇਂਟ ਸਰ ਉਹ ਪਹਿਲਾਂ ਜੀ ਉੱਧਰ ਧਰਨਾ ਸੀਗਾ ਜੀ, ਫੇਰ ਆ ਨਸ਼ਾ ਛਡਾਊ ਕੇਂਦਰ ਸੀ, ਇਹ ਬੰਦ ਕਰ ਰਹੇ ਸੀ ਹਸਪਤਾਲ ਵਾਲੇ ਜੀ, ਤੇ ਹੋਰ ਉਹ ਸੀਲਾਂ ਸੂਲਾਂ ਲਵਾ ਕੇ ਬੰਦ ਕਰਕੇ ਆਏ।